ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੋਈ ਵੀ ਵੱਡਾ ਐਕਸ਼ਨ ਨਹੀਂ ਲਿਆ ਗਿਆ Narinder kaur Bharaj ਤੇ, ਕਿਉਂਕਿ Narinder kaur Bharaj ਨੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਵੇਚੀ ਹੈ 50 ਲੱਖ ਦੇ ਵਿੱਚ। ਉਸ ਦੇ ਪੁਖਤਾ ਸਬੂਤ ਵੀ ਮਨਜੀਤ ਸਿੰਘ ਉਰਫ ਕਾਕਾ, ਜਿਨ੍ਹਾਂ ਵੱਲੋਂ ਪਹਿਲਾਂ 30 ਲੱਖ ਰੁਪਏ ਦਿੱਤਾ ਗਿਆ Narinder kaur Bharaj ਨੂੰ। ਯਾਨੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਕੋਈ ਦੁੱਧ ਧੋਤੇ ਨਹੀਂ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਮੰਤਰੀਆਂ ਅਤੇ ਵਿਧਾਇਕਾਂ ਨੇ ਪੰਜਾਬ ਦੇ ਲੋਕਾਂ ਦੀ ਲੁੱਟ ਖਸੁੱਟ ਕੀਤੀ, ਉਸੇ ਲੀਹ ਤੇ ਤੁਰ ਪਏ ਨੇ Narinder kaur Bharaj ਅਤੇ ਕਾਂਗਰਸ ਪਾਰਟੀ ਦੇ ਹੋਰ ਵਿਧਾਇਕ ਅਤੇ ਮੰਤਰੀ ਵੀ। ਹੁਣ ਇਸ ਸਮੇਂ ਮੁੱਦਾ ਹੈ Narinder kaur Bharaj ਦਾ। Narinder kaur Bharaj ਕਹਿੰਦੀ ਸੀ ਕਿ ਮੈਂ ਆਪਣੇ ਲੜਕੇ ਦੀ ਸਹੁੰ ਚੁੱਕਦੀ ਹਾਂ, ਲੇਕਿਨ ਉਸ ਸਮੇਂ ਜਨਤਾ ਨੇ ਰੋਕ ਦਿੱਤਾ ਜਦੋਂ ਉਹ ਕਿਸੇ ਪਿੰਡ ਵਿੱਚ ਲੋਕਾਂ ਨੂੰ ਸੰਬੋਧਨ ਕਰ ਰਹੀ ਸੀ। ਲੇਕਿਨ ਮਨਜੀਤ ਉਰਫ ਕਾਕਾ ਵੱਲੋਂ 180 ਕਾਲਾਂ ਦੀ ਰਿਕਾਰਡਿੰਗ ਹੈ, ਲਾਈਵ ਲੋਕੇਸ਼ਨਸ ਨੇ, ਪੈਸਿਆਂ ਲੈਣ ਦੇਣ ਦੀਆਂ ਤਸਵੀਰਾਂ ਨੇ। ਤੇ ਉਹ ਤਾਂ ਕਹਿੰਦੀ ਹੈ ਕਿ ਮੈਂ ਤਾਂ, Narinder kaur Bharaj ਕਹਿੰਦੀ ਹੈ, ਮੈਂ ਤਾਂ ਜਾਣਦੀ ਨਹੀਂ ਮਨਜੀਤ ਸਿੰਘ ਉਰਫ ਕਾਕਾ ਨੂੰ, ਲੇਕਿਨ ਉਸ ਦੇ ਫੋਟੋ Narinder kaur Bharaj ਦੇ ਨਾਲ ਕਈ ਜਗ੍ਹਾ ਤੇ ਵੇਖੇ ਗਏ। ਉਹ ਪੁਖਤਾ ਤਸਵੀਰਾਂ ਮਨਜੀਤ ਸਿੰਘ ਉਰਫ ਕਾਕਾ ਦੇ ਕੋਲ ਵੀ ਨੇ। ਭਵਾਨੀਗੜ੍ਹ ਤੋਂ ਇਹ ਮਾਮਲਾ ਭਖਿਆ, ਸਿੱਟ ਵੀ ਇਨਵੈਸਟੀਗੇਸ਼ਨ ਨਹੀਂ ਕਰ ਰਹੀ, ਲੇਕਿਨ ਜੇ ਗੱਲ ਆਈ ਸਹੁੰ ਤੇ, ਤੇ ਮਨਜੀਤ ਸਿੰਘ ਉਰਫ ਕਾਕਾ ਵੀ ਮੈਦਾਨ ਦੇ ਵਿੱਚ ਆ ਗਏ ਨੇ। ਕਹਿੰਦਾ ਮੈਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ, ਗੁਰਦੁਆਰੇ ਸਾਹਿਬ ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਆਪਣੇ ਲੜਕੇ ਨੂੰ ਲੈ ਕੇ ਆਓ। ਤੇ Narinder kaur Bharaj ਹੁਣ ਇਸ ਗੱਲ ਉੱਤੇ ਵੀ ਪਹਿਰਾ ਨਹੀਂ ਦੇ ਰਹੀ। ਫਿਰ ਮਨਜਿੰਦਰ ਸਿੰਘ ਉਰਫ ਕਾਕਾ ਗਲਤ ਹੈ ਜਾਂ Narinder kaur Bharaj ਗਲਤ ਹੈ? ਯਾਨੀ ਕਿ ਸੂਬੇ ਦੇ ਮੰਤਰੀਆਂ ਅਤੇ ਵਿਧਾਇਕਾਂ ਦੀ ਚਾਂਦੀ ਬਣੀ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀਆਂ ਸਕੂਟਰੀ ਵਾਲੀ ਭੈਣ, ਯਾਨੀ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿਣ ਜਾਂਦੀ ਸੀ ਜਾਂ ਜਿਹੜੇ ਉਸ ਦੇ ਸਾਥੀ ਸੀ, ਉਹਨਾਂ ਦੀ ਗੱਡੀਆਂ ਯੂਜ਼ ਕੀਤੀਆਂ ਜਾਂਦੀਆਂ ਸੀ, ਵਰਤੀਆਂ ਜਾਂਦੀਆਂ ਸੀ। ਇੱਕ ਕੱਲੀ ਮੋਪੜ ਜਿਹਦੇ ਕੋਲ ਸਕੂਟੀ ਹੋਵੇ, ਉਸਨੇ ਕਰੋੜਾਂ ਦੀਆਂ ਕੋਠੀਆਂ ਪਾ ਲਈਆਂ ਹੋਣ।
ਕੋਠੀਆਂ ਦੀ ਉਸਾਰੀ ਸ਼ੁਰੂ ਹੋ ਗਈ ਹੈ, ਯਾਨੀ ਕਿ ਪੁੱਠੇ ਸਿੱਧੇ ਹੱਥ ਮਾਰ ਕੇ ਜਿਸ ਦਾ ਵੀ ਜਿੱਥੇ ਦਾਅ ਲੱਗਿਆ ਹੈ। ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਇਕੱਲੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਵਿਧਾਇਕ ਨੇ, ਸਾਰੀਆਂ ਪਾਰਟੀਆਂ ਨੇ ਇਵੇਂ ਕੀਤਾ ਹੈ। ਲੇਕਿਨ ਫਿਰ ਆਪਣੇ ਆਪ ਨੂੰ ਇਮਾਨਦਾਰ ਨਾ ਕਹੋ, ਆਪਣੇ ਆਪ ਨੂੰ ਪੰਜਾਬ ਦੇ ਹਿਤੈਸ਼ੀ ਨਾ ਕਹੋ, ਆਪਣੇ ਆਪ ਨੂੰ ਨਾ ਕਹੋ ਕਿ ਅਸੀਂ ਪੰਜਾਬ ਦਾ ਭਲਾ ਸੋਚਣ ਵਾਲੇ ਹਾਂ। ਕਹੋ ਕਿ ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਨੇ ਕੀਤਾ ਹੈ, ਜਿੱਥੇ ਸਾਡਾ ਦਾਅ ਲੱਗਿਆ, ਅਸੀਂ ਵੀ ਦਾਅ ਲਾ ਲਿਆ ਹੈ। ਮਨਜੀਤ ਸਿੰਘ ਉਰਫ ਕਾਕਾ ਵੱਲੋਂ ਆਪਣੇ ਬੱਚਿਆਂ ਨੂੰ ਲੈ ਕੇ ਗੁਰਦੁਆਰੇ, ਉਸ ਧਾਰਮਿਕ ਜਗ੍ਹਾ ਤੇ ਆਇਆ ਗਿਆ। ਕਹਿੰਦਾ ਮੈਂ ਵੀ ਸਹੁੰ ਚੁੱਕਦਾ ਹਾਂ ਤੇ Narinder kaur Bharaj ਵੀ ਸਹੁੰ ਚੁੱਕੇ। 180 ਕਾਲਾਂ ਦੀ ਰਿਕਾਰਡਿੰਗ ਹੈ, ਮੇਰੀਆਂ ਉਹਦੇ ਨਾਲ ਕਈ ਥਾਵਾਂ ਤੇ ਤਸਵੀਰਾਂ ਨੇ। ਉਸ ਦੀ ਕੋਠੀ ਜਿਹੜੀ ਹੈ ਉਹ ਕਿੰਨੇ ਕਰੋੜ ਦੀ ਬਣ ਰਹੀ ਹੈ, ਇਸ ਦਾ ਇਹ ਪੈਸਾ ਕਿੱਥੋਂ ਆਇਆ, ਕਿਵੇਂ ਕਮਾਇਆ ਗਿਆ, Narinder kaur Bharaj ਦੱਸੇ ਕਿ ਤਿੰਨ ਤਿੰਨ ਅੰਡੈਵਰ ਗੱਡੀਆਂ, ਤਿੰਨ ਤਿੰਨ ਫੋਰਚੂਨਰ ਗੱਡੀਆਂ ਤੇ ਹੁਣ ਘੁੰਮ ਰਹੀ ਹੈ ਵਿਧਾਇਕਾ Narinder kaur Bharaj। ਇਹ ਇੰਨੇ ਪੈਸੇ ਕਿੱਥੋਂ ਆਏ? ਸਹੁੰ ਚੁੱਕੋ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਚੈਲੰਜ ਕਰ ਦਿੱਤਾ ਗਿਆ ਹੈ ਮਨਜੀਤ ਸਿੰਘ ਉਰਫ ਕਾਕਾ, ਜਿਨ੍ਹਾਂ ਵੱਲੋਂ ਪਹਿਲਾਂ 30 ਲੱਖ ਰੁਪਏ ਲਿਆ ਗਿਆ, ਉਸ ਤੋਂ ਬਾਅਦ 30 ਲੱਖ ਰੁਪਏ ਮੋੜ ਕੇ ਜਿਸ ਨੇ 50 ਤੋਂ 55 ਲੱਖ ਦਿੱਤਾ, ਉਸ ਨੂੰ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਦਿੱਤੀ ਗਈ। ਧੰਨਵਾਦ।